ਜੀ ਬਿਲਕੁਲ ਡੇਟ ਆਫ ਨਾਮ ਨੋਮੀਨੇਸ਼ਨ ਜਿਹੜੀ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਅਨਾਉਂਸ ਕੀਤੀਆਂ ਜਾ ਚੁੱਕੀਆਂ ਸੀ ਕਿ ਇੱਕ ਕੱਲ ਤੋਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਹੈਗੀਆਂ ਟੋਟਲ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਿਹੜੇ ਨੇ ਆਪਣੇ 13 ਬਲਾਕ ਹੈਗੇ ਜਿਹਦੇ ਵਿੱਚ 941 ਪੰਚਾਇਤਾਂ ਦੇ ਜ਼ੋਨ ਹੋਣ ਵਾਲੀਆਂ ਹੈਗੀਆਂ ਤੇ ਜਿਹੜੇ ਬੂਥਸ ਹੈ ਉਹ ਹੈਗੇ 1638 ਔਰ ਵਾਰਡਸ ਹੈ 6391 ਜਿਹੜੀ ਸਰਕਾਰ ਵੱਲੋਂ ਜਾਰੀ ਹਦਾਇਤਾਂ ਹੈ ਕਿ ਇਹ ਰਿਜ਼ਰਵੇਸ਼ਨ ਪਾਲਿਸੀ ਉਹ ਫਾਲੋ ਕੀਤੀ ਗਈ ਹੈ ਤੇ ਜਿਹੜੀ ਚੋਣ ਹੈ ਅਸੀਂ ਹਰ ਪੱਖੋਂ ਪੁਲਿਸ ਪ੍ਰਸ਼ਾਸਨ ਨਾਲ ਹੀ ਮੀਟਿੰਗ ਕਰ ਲਈਏ ਆਰਓਸ ਤੇ ਏਆਰਓਸ ਵੀ ਜਿਹੜੇ ਨੇ ਉਹ ਨਾਮਿਨੇਟ ਕੀਤੇ ਜਾ ਚੁੱਕੇ ਹਨ ਵੋਟਰ ਸੂਚੀਆਂ ਸਾਡੀ ਤਿਆਰ ਹੈਗੀਆਂ ਕੋਈ ਵੀ ਕੈਂਡੀਡੇਟ ਜੇ ਜੋ ਵੀ ਦੇਖਣਾ ਚਾਹਣੇ ਉਹ ਪੀਡੀਪੀਓ ਦਫਤਰ ਜਾਂ ਆਰਓ ਯਾਰਓ ਤੇ ਜਿੱਥੇ ਜਾ ਕੇ ਕੰਟੈਕਟ ਕਰਕੇ ਸਾਡੇ ਦਫਤਰ ਕੰਟੈਕਟ ਕਰਕੇ ਈਡੀਸੀਡੀ ਦਫਤਰ ਕੰਟੈਕਟ ਕਰਕੇ ਇਹ ਜਿਹੜੀ ਹੈਗੀ ਡਿਟੇਲਸ ਲੈ ਸਕਦੇ ਆ ਅਸੀਂ ਜਿਹੜਾ ਹੈਗਾ ਹਰ ਸੰਭਵ ਪ੍ਰਯਾਸ ਕਰ ਰਹੇ ਹਾਂ ਕਿ ਕਿਸੇ ਨੂੰ ਵੀ ਕੋਈ ਘੰਚਲ ਖੁਆਰੀ ਨਹੀਂ ਆਣੀ ਚਾਹੀਦੀ ਰਿਗਾਰਡਿੰਗ ਟੇਕਿੰਗ ਆਫ ਐਨਓਸੀਜ਼ ਨਾਲ ਹੀ ਚੋਣ ਜਿਹੜੀਆਂ ਹੈਗੀਆਂ ਸਾਰੇ ਜਿਹੜੇ ਰੈਜਿਸਟ੍ਰੇਸ਼ਨ ਕਮਿਸ਼ਨ ਵੱਲੋਂ ਜਾਰੀ ਹਦਾਇਤਾਂ ਹੈਗੀਆਂ ਕਿ ਸਾਡੇ ਕੋਲ ਵੋਟ ਬਾਕਸੇ ਹੋਣੇ ਚਾਹੀਦੇ ਆ ਕਿਸ ਤਰ੍ਹਾਂ ਦੇ ਪ੍ਰਿੰਟਿੰਗ ਦਾ ਅਰੇਂਜਮੈਂਟ ਹੈ ਉਹ ਸਾਰੇ ਅਸੀਂ ਟਾਈਪ ਕਰ ਚੁੱਕੇ ਆ ਤੇ ਸਾਨੂੰ ਪੂਰੀ ਆਸ ਹੈ ਕਿ ਇਹ ਜਿਹੜੀ ਚੋਣਾ ਹੈਗੀਆਂ ਸ਼ਾਂਤਮਈ ਤੰਮਨਾਲ ਹੋਏਗੀ ਸਰ ਸਰਕਾਰ ਸਭ ਸੰਤੀ ਵਾਲੇ ਪਿੰਡਾਂ ਨੂੰ ਬਹੁਤ ਉਤਸ਼ਾਹਕਾਰੀ ਹੈ ਕਿ ਜਿਹੜੀਆਂ ਚੋਣਾਂ ਨੇ ਸਭ ਸੰਤੀ ਦੇ ਨਾਲ ਹੋਣ ਕਿੰਨੇ ਕੁ ਸਰ ਲੁਧਿਆਣੇ ਸਜੇ ਪਿੰਡਾਂ ਨੇ ਕੋਈ ਸਹਿਮਤੀ ਦਿੱਤਾਈ ਹੈ ਜਾਂ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਉਤਸ਼ਾਹਿਤ ਕਰ ਰਹੇ ਹੋ ਜੀ ਡੈਫੀਨਿਟਲੀ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ ਜਿਹੜਾ ਜਿਹੜੇ ਵੀ ਪਿੰਡ ਨੇ ਜਿੱਥੇ ਸਰਸਮਤੀ ਨਾਲ ਚੋਣ ਹੋਏਗੀ ਉੱਥੇ ਜਿਹੜਾ ਹੈਗਾ ਉਹਨਾਂ ਨੂੰ ਸਪੈਸ਼ਲ ਜਿਹੜਾ ਹੈਗਾ ਪੈਕੇਜ ਦਿੱਤਾ ਜਾਏਗਾ ਤੇ ਡੈਫੀਨਿਟਲੀ ਅਸੀਂ ਵੀ ਇਸ ਨੂੰ ਇੱਕ ਬਹੁਤ ਪੋਜ਼ਿਟਿਵ ਸਟੈਪ ਹੈ ਕਿ ਪਿੰਡ ਦੇ ਵਿਕਾਸ ਦੇ ਵਿੱਚ ਜਿਹੜਾ ਹੈਗਾ ਇੱਕ ਅਹਿਮ ਕਦਮ ਵੀ ਹੈ ਤੇ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਪੋਜ਼ਿਟਿਵ ਡਿਵੈਲਪਮੈਂਟ ਹੋਣਗੀ ਤੇ ਕਾਫੀ ਪਿੰਡ ਇਸ ਤਰ੍ਹਾਂ ਦੇ ਹੋਣਗੇ ਜਿੱਥੇ ਸਭ ਸਮਤੀ ਨਾਲ ਜਿਹੜੀ ਹੈ ਜੋਨ ਐਤਕੇ ਹੋ ਜੂਗਾ ਸਰ ਜਿਹੜੇ ਪਿੰਡਾਂ 'ਚ ਲੋਕਾਂ ਦਾ ਲਾਇਸੈਂਸ ਸੀ ਹਥਿਆਰ ਨੇ ਉਹਨਾਂ ਨੂੰ ਜਮ੍ਹਾਂ ਕਰਾਉਣ ਦੇ ਨੋਟਿਸ ਜਾਰੀ ਕਰ ਦਿੱਤੇ ਗਏ ਬਿਲਕੁਲ ਇਹ ਜਿਹੜੇ ਆਰਡਰਸ ਨੇ ਇਹ ਅਸੀਂ ਆਲਰੇਡੀ ਇਸ਼ੂ ਕਰਤੇ ਹੈਗੇ ਕਿ ਜਿਨ੍ਹਾਂ ਕੋਲ ਵੀ ਆਰਮਸ ਲਾਇਸੈਂਸਸ ਨੇ ਉਹ ਹਦਾਇਤਾਂ ਦੇ ਮੁਤਾਬਕ ਜਿਹੜੇ ਹੈਗੇ ਥ्रेट ਪਰਸੈਪਸ਼ਨ ਤੇ ਬੇਸਿਸ ਤੇ ਉਹ ਜਿਹੜੇ ਹੈਗੇ ਦਫਤਰਾਂ ਦੇ ਵਿੱਚ ਆਪਣੇ ਗਨ ਹਾਊਸਸੇਸ ਦੇ ਵਿੱਚ ਆ ਥਾਣਿਆਂ ਦੇ ਵਿੱਚ ਉਹ ਜਮਾ ਕਰਾਉਣ ਜੀ ਐਸਆਰ ਸੀਬੀਜੀ ਪਲਾਂਟਸ ਨੂੰ ਲੈ ਕੇ ਕਾਫੀ ਉਲੂਤ ਹੋ ਰਿਹਾ ਹੈ ਇਸ ਕਰ ਸੀਐਮ ਲੈਵਲ ਤੇ ਵੀ ਮੀਟਿੰਗਸ ਹੋ ਚੁੱਕੀਆਂ ਨੇ ਉਸ ਇਸ਼ੂਅ ਤੇ ਕਿਸ ਤਰ੍ਹਾਂ ਉਹ ਚੱਲ ਰਹੇ ਜੀ ਜਿਹੜੇ ਜੀ ਸੀਬੀਜੀ ਪਲਾਂਟਸ ਹੈ ਇਹਦੇ ਵਿੱਚ ਚਾਰ ਪਲਾਂਟਸ ਜਿਹੜੇ ਨੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਸ ਵੇਲੇ ਤਿੰਨ ਜਿਹੜੇ ਨੇ ਕੰਸਟਰਕਸ਼ਨ ਅਧੀਨ ਨੇ ਤੇ ਇੱਕ ਦੀ ਜਿਹੜੀ ਹੈਗੀ ਆਪਰੇਸ਼ਨ ਜਿਹੜੀ ਹੈ ਉਹ ਸਟੇ ਕਰ ਦਿੱਤੀ ਗਈ ਹੈ ਇਦੇ ਵਿੱਚ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਲੋਕਾਂ ਦੇ ਵਿੱਚ ਜਿਹੜੇ ਕਨਸਰਨ ਸੀਗੇ ਕਿ ਇਹਨਾਂ ਦਾ ਜਿਹੜਾ ਹੈਗਾ ਹੈਲਥ ਤੇ ਤੇ এনवायरमेंट ਤੇ ਇਹ ਇਫੈਕਟਸ ਐ। ਇਹਦੇ ਸੰਦਰਭ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਦੇ ਪੱਧਰ ਤੇ ਵੀ ਮੀਟਿੰਗ ਹੋਈ ਸੀਗੀ ਤੇ ਕੈਬਨਿਟ ਮਿਨਿਸਟਰਸ ਹਰਪਾਲ ਚੀਮਾ ਜੀ ਅਮਨ ਅਰੋੜਾ ਜੀ ਇਹਨਾਂ ਵੱਲੋਂ ਵੀ ਜਿਹੜੀ ਹੈ ਦੋ ਰਾਉਂਡ ਆਫ ਟਾਕਸ ਵੀ ਹੋ ਚੁੱਕੇ ਹਨ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅ ਰੈਗੂਲਰਲੀ ਜਿਹੜੀ ਤਾਲਮੇਲ ਕਮੇਟੀ ਹੈ ਕਿ ਉਹਨਾਂ ਨਾਲ ਜਿਹੜੀ ਹੈਗੀ ਮੀਟਿੰਗ ਕੀਤੀ ਜਾ ਰਹੀ ਹੈ ਜਿਹੜਾ ਮੇਨ ਹਾਦਸਾ ਸੀਗਾ ਇਹਨਾਂ ਦਾ ਇਹ ਸੀਗਾ ਕਿ ਜੀ ਇਹਦੇ ਤੇ ਇਹ ਜਿਹੜੇ ਪਲਾਂਟਸ ਚੱਲਣਗੇ ਉੱਥੇ ਇਹਨਾਂ ਦੇ ਲੋਕਾਂ ਦੇ ਉੱਤੇ ਜਿਹੜੇ ਅ ਵੇਸਿਨਿਟੀ ਦੇ ਵਿੱਚ ਰਹਿੰਦੇ ਨੇ ਨਾਲ ਜਿਹੜੇ ਪਿੰਡ ਲੱਗਦੇ ਨੇ ਇਹਨਾਂ ਪਲਾਂਟਸ ਤੇ ਉੱਥੇ ਹੈਲਥ ਤੇ এনवायरमेंट ਦੇ ਜਿਹੜੇ ਹੈਗੇ ਇਫੈਕਟਸ ਆਣਗੇ ਇਸ ਦੇ ਸੰਦਰਭ ਦੇ ਵਿੱਚ ਅਸੀਂ ਇੱਕ ਐਕਸਪਰਟ ਕਮੇਟੀ ਬਿਠਾਈ ਸੀਗੀ ਜਿਹਦੇ ਵਿੱਚੋਂ ਆਪਣੇ ਡੀ ਐਮ ਸੀ ਦੇ ਹੈਡ ਆਫ ਦਿ ਡਿਪਾਰਟਮੈਂਟ ਔਨਕੋਲੋਜੀ ਡਿਪਾਰਟਮੈਂਟ ਜਿਹਨਾਂ ਕੈਂਸਰ ਦੇ ਜਿਹੜੇ ਆਪਣੇ ਮਰੀਜ਼ਾਂ ਨੂੰ ਟ੍ਰੀਟ ਕਰਦੇ ਆ ਉਸ ਡਿਪਾਰਟਮੈਂਟ ਦੇ ਹੈਡ ਬੀਏਯੂ ਦੇ ਜਿਹੜੇ ਸਾਇੰਟਿਸਟਸ ਨੇ ਆਈਆਈਟੀ ਦਿੱਲੀ ਦੇ ਪ੍ਰੋਫੈਸਰਸ ਨੇ ਕੈਮੀਕਲ ਇੰਜੀਨੀਅਰਸ ਨੇ ਆਈਆਈਟੀ ਰੋਪਰਸ ਦੇ ਜਿਹੜੇ ਪ੍ਰੋਫੈਸਰਸ ਨੇ ਨਾਲ ਹੀ ਜਿਹੜੇ ਫਾਰਮਕੋਲੋਜੀਸਟ ਹੈ ਉਹ ਸਾਰੇ ਸਾਰੇ ਅਸੀਂ ਐਕਸਪਰਟ ਕਮੇਟੀ ਬਣਾਈ ਕਿ ਜੋ ਵੀ ਇਨਾ ਦੇ ਹਾਸ਼ਏ ਨੇ ਉਹਨਾਂ ਨੂੰ ਇੱਕ ਸਾਇੰਟਿਫਿਕ ਤਰੀਕੇ ਨਾਲ ਆਪਾਈ ਸੱਟੇ ਤੇ ਪਹੁੰਚੀ ਕਿ ਇਹ ਪਲਾਂਟ ਜਿਹੜੇ ਨੇ ਕਿਸ ਤਰ੍ਹਾਂ ਦੇ ਨੇ ਟੀਮ ਨੇ ਜਿਹੜਾ ਹੈਗਾ ਸਟੱਡੀ ਕੀਤੀ ਔਰ ਜਿਹੜੇ ਵੀ ਇਨਾ ਤੇ ਇਸ ਸੱਟੇ ਤੇ ਜਿਹੜੀ ਹੈਗੀ ਐਕਸਪਰਟ ਕਮੇਟੀ ਪਹੁੰਚੀ ਕਿ ਇਨਾ ਪਲਾਂਟਾਂ ਦੇ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਕੈਂਸਰ ਕੋਈ ਇਫੈਕਟਸ ਹੈਲਥ ਐਨਵਾਇਰਨਮੈਂਟ ਤੇ ਨਹੀਂ ਹੈ ਜਦੋਂ ਤੱਕ ਜਿਹੜਾ ਹੈਗਾ ਜਿਹੜੇ ਵੀ ਪਲਾਂਟਸ ਨੇ ਜਿਹੜੇ ਗਵਰਨਮੈਂਟ ਵੱਲੋਂ ਪ੍ਰਿਸਕਾਈਬ ਨੋਰਮਸ ਨੇ ਉਹ ਗਵਰਨਮੈਂਟ ਵੱਲੋਂ ਜੋ ਵੀ ਨੋਰਮਸ ਹੈ ਉਹ ਸਾਰੇ ਨੂੰ ਫਾਲੋ ਕਰਨੇ ਹੁੰਦੇ ਨੇ ਪਲਾਂਟ ਜੇਕਰ ਆਪਣੇ ਸਾਰੇ ਸਾਰੇ ਨੋਰਮਸ ਫਾਲੋ ਕਰਦਾ ਹੈ ਸਰਕਾਰ ਵੱਲੋਂ ਹਦਾਇਤਾਂ ਜਿਹੜੀਆਂ ਜਾਰੀਆ ਹੈਗੇ ਸਿਪੀਸੀਵੀ ਪੀਪੀਸੀਵੀ ਵੱਲੋਂ ਜੋ ਵੀ ਨੋਰਮਸ ਹੈ ਪਰਮਿਸਿਬਲ ਨੋਰਮਸ ਉਹਦੇ ਵਿੱਚ ਜਦੋਂ ਪਲਾਂਟ ਰਨ ਕਰਦਾ ਹੈ ਹੈਲਥ ਐਨਵਾਇਰਨਮੈਂਟ ਬੈਨੀਫਿਟਸ ਇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਸਾਥੀਆਂ ਰਾਹੀਂ ਵੀ ਇਹ ਬੇਨਤੀ ਕਰਦਾ ਕਿ ਇਹ ਮੈਸੇਜ ਸਾਰਿਆਂ ਨੂੰ ਪਹੁੰਚਾਉਣ ਕਿ ਜਿਹੜੀ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਹੈਗੀਆਂ ਉਹ ਬਿਲਕੁਲ ਸਰਾਸਰ ਝੂਠ ਹੈ ਸਰਾਸਰ ਗਲਤ ਹੈ ਤੇ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਆਪਣਾ ਪ੍ਰਾਲੀ ਹੈ ਇਹ ਪ੍ਰਾਲੀ ਇਹ ਜਿਹੜੇ ਪਲਾਂਟਸ ਨੇ ਸਭ ਤੋਂ ਪਹਿਲਾਂ ਇਹ ਸਮਝੀਆ ਆਪਾਂ ਕੀ ਇਹ ਪਲਾਂਟ ਜਿਹੜੇ ਨੇ ਕੀ ਵਰਤਣਗੇ ਜਿਹੜਾ ਪ੍ਰਾਲੀ ਨੂੰ ਆਪਣੇ ਕਿਸਾਨ ਵੀ ਮਜਬੂਰੀ ਕਰਕੇ ਕਾਫੀ ਬਾਰੀ ਅਗ ਲਾ ਦਿੰਨੇ ਸਾਮ ਸੰਭਾਲਣਾ ਦੀ ਜਿਹੜੀ ਹੈ ਇਹ ਪਲਾਂਟਾਂ ਦੇ ਵਿੱਚ ਉਹ ਰੌ ਮਟੀਰੀਅਲ ਯੂਜ਼ ਕੀਤਾ ਜਾਵੇਗਾ ਕਹਿਣ ਦਾ ਭਾਵ ਇਹ ਹੈ ਕਿ ਜਿੱਥੇ ਅੱਜ ਦੇ ਤਰੀਕੇ 'ਚ ਕਿਸਾਨਾਂ ਨੂੰ ਉਹਨੂੰ ਇੱਕ ਵੇਸ ਸਮਝਦੇ ਆ ਉਹ ਇੱਕ ਰਿਸੋਰਸ ਹੈ ਉਹਨਾਂ ਵਾਸਤੇ ਜਿਹਦੇ ਕਰਕੇ ਕੀ ਝੋਨੇ ਤੋਂ ਤਾਂ ਆਮਦਨ ਹੋਣੀ ਹੋਣੀ ਹੈ ਨਾਲ ਹੀ ਪਰਾਲੀ ਤੋਂ ਵੀ ਜਿਹੜੀ ਕਿਸਾਨ ਵੀਰਾਂ ਨੂੰ ਹੈ ਉਹ ਆਮਦਨ ਹੋਏਗੀ ਨਾਲ ਹੀ ਜਿਹੜਾ ਹੈਗਾ ਇਹਨਾਂ ਦਾ ਰੌ ਮਟੀਰੀਅਲ ਜਿਹੜਾ ਹੈਗਾ ਉਹ ਨੀਪੀਅਰ ਗ੍ਰਾਸ ਹੈ ਤੇ ਗੋਹਾ ਹੈਗਾ ਹੁਣ ਜਦੋਂ ਇਨਪੁਟ ਦੇ ਵਿੱਚ ਜੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਕੈਮੀਕल्स ਨਹੀਂ ਹੈਗੇ ਤਾਂ ਆਉਟਪੁਟ ਦੇ ਵਿੱਚ ਵੀ ਸਾਰੇ ਕੈਮੀਕल्स ਨਹੀਂ ਆਣਗੇ ਇਹ ਜਿਹੜੇ ਹੈਗੇ ਬਿਲਕੁਲ ਗ੍ਰੀਨ ਕੈਟੇਗਰੀ ਦੇ ਵਿੱਚ ਇਹ ਜਿਹੜੇ ਹੈਗੇ ਪਲਾਂਟਸ ਲਾਇਆ ਕਰਦੇ ਹੈਗੇ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਔਰ ਗ੍ਰੀਨ ਕੈਟੇਗਰੀ ਦੇ ਪਲਾਂਟਸ ਦੇ ਇਸ ਤਰ੍ਹਾਂ ਦੇ ਇਫੈਕਟਸ ਨਹੀਂ ਹੁੰਦੇ ਮੇਰੀ ਸਾਰਿਆਂ ਨੂੰ ਬੇਨਤੀ ਹੈ মিডিਆ ਦੇ ਸਾਥੀਆਂ ਦੇ ਨੂੰ ਵੀ ਅਪੀਲ ਹੈ ਕਿ ਇਹ ਮੈਸੇਜ ਜਿਹੜਾ ਹੈਗਾ ਲੋਕਾਂ ਦੇ ਕੋਲ ਸਾਡਾ ਵੀ ਪਹੁੰਚਣ ਔਰ ਐਕਸਪਰਟ ਕਮੇਟੀ ਨੇ ਜਿਹੜੀ ਰਿਪੋਰਟ ਕੀਤੀ ਹੈ ਕਿ ਇਨ੍ਹਾਂ ਪਲਾਂਟਸ ਦੇ ਕੋਈ ਵੀ ਇਫੈਕਟਸ ਨਹੀਂ ਹੈ ਇਹ ਸਾਰਿਆਂ ਨੂੰ ਜਾਣੂ ਕਰਾਉਣ ਜਿਸ ਕਰਕੇ ਇੱਕ ਚੰਗਾ ਐਟਮਾਸਫੇਅਰ ਬਣੇ ਪੰਜਾਬ ਦੇ ਵਿੱਚ ਫਾਰਵਰਡ ਲੁਕਿੰਗ ਇੰਡਸਟਰੀਆਂ ਤੇ ਨਾਲ ਹੀ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਬੇਲਰ ਜਿਹੜੇ ਨੇ ਉਹ ਆਪਣੀ ਪਾਲੀ ਨੂੰ ਕੱਟ ਕੇ ਉਹਨੇ ਗੱਠੇ ਬਣਾ ਕੇ ਦੂੋਂ ਭੇਜਦੇ ਆ ਇੱਕ ਬੇਲਰ ਦੇ ਪਿੱਛੇ ਘੱਟੋ ਘੱਟ 25 ਬੰਦਿਆਂ ਨੂੰ ਜਿਹੜਾ ਹੈਗਾ ਏਮਪਲੋਇਮੈਂਟ ਮਿਲਦਾ ਹੈ ਇੱਕ ਬੇਲਰ ਤੇ ਲਗਭਗ 15 ਤੋਂ 20 ਲੱਖ ਦੀ ਆਮਦਨ ਹੁੰਦੀ ਹੈ ਜੇ ਪੰਜਾਬ ਦੇ ਵਿੱਚ ਆਪਾਂ ਇੰਨੀ ਏਮਪਲੋਇਮੈਂਟ ਜਦੋਂ ਜਨਰੇਟ ਕਰ ਰਹੇ ਹੈਗੇ ਜਦੋਂ ਇਹ ਪਲਾਂਟ ਚੱਲਣਗੇ ਤਾਂ ਸੋਚੋ ਉੱਥੇ ਹੀ ਕੰਸਟਰਕਸ਼ਨ ਮਟੀਰੀਅਲ ਯੂਜ਼ ਹੋਣਾ ਹੈ ਉੱਥੇ ਆਪਣੇ ਟਰੈਕਟਰ ਟਰਾਲੀਆਂ ਪਿੰਡਾਂ ਦੇ ਵਿੱਚ ਕੀ ਕੁਝ ਵਿਕਾਸ ਨਹੀਂ ਹੋਏਗਾ ਪਰ ਮੇਰੀ ਬੇਨਤੀ ਇਹ ਜਿਹੜੇ ਹਾਸ਼ਲੇ ਦੂਰ ਕੀਤੇ ਜਾਣ ਡੈਫੀਨੇਟਲੀ ਮੋਨਿਟਰਿੰਗ ਮੈਕੈਨਿਜ਼ਮ ਵੀ ਹੋਣਾ ਚਾਹੀਦਾ ਹੈ ਪਿੰਡ ਦੇ ਬੰਦੇ ਮੋਨਿਟਰ ਕਰਨ ਸਾਰੇ ਐਮੀਸ਼ਨ ਜਿਹੜਾ ਹੈਗਾ ਡਿਸਪਲੇ ਹੋਣ ਬਾਹਰ ਕਿ ਲੋਕਾਂ ਦੇ ਵਿੱਚ ਜਿਹੜੀ ਗਲਤ ਫਹਿਮੀ ਬਣਾਈ ਹੈ ਕੁਝ ਸਰਾਤੀ ਅੰਸਰਾ ਵੱਲੋਂ ਜਾਂ ਕਿਸੇ ਵੱਲੋਂ ਵੀ ਕੋਈ ਗਲਤ ਫਹਿਮੀ ਜਿਹੜੀ ਹੈਗੀ ਬਣਾਈ ਗਈ ਹੈ ਉਹ ਗਲਤ ਫਹਿਮੀ ਨੂੰ ਆਪਾਂ ਦੂਰ ਕਰੀਏ ਸਰ ਆਖਰੀ ਸਵਾਲ ਅ ਅਰਾਈਵਲ ਆਫ ਪੈਡੀ ਹੋ ਰਿਹਾ ਹੈ ਚੋਨੇ ਦੀ ਅ ਅਰਾਈਵ ਆ ਰਿਹਾ ਹੈ ਮੰਡੀਆਂ ਦੇ ਵਿੱਚ ਉਸ ਨੂੰ ਕਿਸ ਤਰ੍ਹਾਂ ਦੀ ਤਿਆਰੀ ਹੈ ਪ੍ਰਸ਼ਾਸਨ ਜੀ ਬਿਲਕੁਲ ਪਿਛਲੇ ਸਾਲ ਜਿਹੜੀ ਹੈਗੀ 18.63 ਲੱਖ ਐਮਟੀ ਆਮਦ ਜਿਹੜੀ ਹੈਗੀ ਲੁਧਿਆਣਾ ਦੇ ਵਿੱਚ ਆਈ ਸੀਗੀ ਜਿਹੜੀ ਪੈਡੀਦੀ ਅਰਾਈਵਲ ਹੈ ਇਹਦੇ ਵਿੱਚ ਸਾਡੀ ਸਾਡੇ ਵੱਲੋਂ ਵੱਖ-ਵੱਖ ਮੀਟਿੰਗਾਂ ਕਰ ਲੀਆਂ ਗਈਆਂ ਹੈਗੀਆਂ ਰੈਗੂਲਰਲੀ ਐਸਸੀ ਇਹਦੇ ਤੇ ਲਗਾਤਾਰ ਅਪਡੇਟ ਕਰ ਰਹੇ ਹਾਂ ਸਾਡੀ ਰੀਸੈਂਟਲੀ ਜਿਹੜੀ ਹੈ ਆਰਟੀਆ ਐਸੋਸੀਏਸ਼ਨ ਤੇ ਸੈਲਰ ਐਸੋਸੀਏਸ਼ਨ ਨਾਲ ਵੀ ਮੀਟਿੰਗ ਹੋਈ ਹੈ ਉਹਨਾਂ ਦੇ ਜਿਹੜੇ ਫੀਅਰਸ ਸੀਗੇ ਅਸੀਂ ਉਹ ਵੀ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੇ ਹੈਗੇ ਸਾਰੇ ਪ੍ਰਬੰਧ ਜਿਹੜੇ ਨੇ ਉਹ ਪੂਰੇ ਕੀਤੇ ਜਾ ਚੁੱਕੇ ਆਸੀਂ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਉਹਨਾਂ ਦੀ ਸਫਾਈ ਲਾਈਟਾਂ ਦਾ ਪ੍ਰਬੰਧ ਪੀਣ ਦੇ ਪਾਣੀ ਦਾ ਪ੍ਰਬੰਧ ਟਾਇਲਟਸ ਆਦੀ ਜਿਹੜੇ ਹੈਗੇ ਉਹ ਸਾਰੇ ਤਿਆਰ ਕਰ ਚੁੱਕੇ ਆਂ ਬਾਰਦਾਨਾ ਸਾਡੇ ਕੋਲੇ ਐਪਰੋਪਰੀਏਟ ਮਾਤਰਾ ਦੇ ਵਿੱਚ ਆ ਚੁੱਕਿਆ ਹੈਗਾ ਤੇ ਜਿਹੜੇ ਸਾਡੇ ਟੈਂਡਰਸ ਨੇ ਲਿਫਟਿੰਗ ਦੇ ਟਰਾਂਸਪੋਰਟੇਸ਼ਨ ਦੇ ਲੇਬਰ ਦੇ ਉਹ ਸਾਰੇ ਸਾਡੇ ਮੁਕਮਲ ਹੈ ਸਾਡੇ ਵੱਲੋਂ ਬਿਲਕੁਲ ਸਾਰੀ ਤਿਆਰੀਆਂ ਪੂਰੀਆਂ ਹੈਗੀਆਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਪ੍ਰਾਲੀ ਹੈ ਉਹਨੂੰ ਜਿਹੜਾ ਹੈਗਾ ਆਪਾਂ ਸੁਖਾ ਸੁਖੀ ਪ੍ਰਾਲੀ ਨੂੰ ਜਿਹੜਾ ਹੈਗਾ ਆਪਣੇ ਮੰਡੀਆਂ ਦੇ ਵਿੱਚ ਲਾਈਏ ਤੇ ਜਿਹੜੇ ਲਿਫਟਿੰਗ ਹੈ ਤੇ ਪਲੱਸ ਪ੍ਰਕਿਊਰਮੈਂਟ ਹੈ ਇਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਪੰਜਾਬ ਸਰਕਾਰ ਵੱਲੋਂ ਤੇ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਲਿਧਿਆਣਾ ਵੱਲੋਂ ਨਹੀਂ ਹੈ